ਜਿਹੜੀ ਪਹਿਲੀ ਗੱਲ ਹੈ ਸਾਡੀ ਜਿਹੜੀ ਸ਼ੁਭ ਕਰਨ ਵਾਲੀ ਹੈ, ਉਹਦਾ ਜਵਾਬ ਮੈਨੂੰ ਸ਼ੁਭ ਕਰਨ ਦਾ ਜਵਾਬ ਕਿਉਂ ਚਾਹੀਦਾ ਕਿ ਮੇਰੇ ਕੋਲੇ ਮਰਿਆ ਉਹ ਬੰਦਾ? ਮੈਨੂੰ ਇਸ ਕਰਕੇ ਚਾਹੀਦਾ ਮੌਕੇ ਸੀ, ਮੈਨੂੰ ਉਹਦਾ ਤਾਂ ਆਉਂਦਾ ਜਦੋਂ ਗੋਲੀ ਵੱਜੀ ਹੈ।
ਇਹ ਉਸ ਟਾਈਮ ਮੌਜੂਦ ਸੀਗੇ ਮੌਕੇ ਤੇ ਜਿੱਥੇ ਉਹਦੇ ਗੋਲੀ ਵੱਜੀ ਆ ਬੈਠੇ ਤੇ।
ਔਰ ਦੂਜੀ ਗੱਲ, ਜਿਹੜੀਆਂ ਉੱਥੇ ਟਰਾਲੀਆਂ ਸਾਡੀਆਂ ਭੰਨੀਆਂ ਔਰ ਮੈਡੀਕਲ ਸਾਡਾ ਤੋੜਿਆ ਗਿਆ, ਗੱਡੀਆਂ ਸਾਡੀਆਂ ਬੋਰੀ 'ਚ ਪਾ ਕੇ ਜਿਹੜੇ ਮੁੰਡੇ ਨੂੰ ਕੁੱਟਿਆ ਗਿਆ ਔਰ ਕੇਸ ਪਤਾ ਕਿਹਦੇ ਤੇ ਕੀਤਾ? ਉਸੇ ਤੇ ਜਿਹਦੀਆਂ ਲੱਤਾਂ ਤੋੜੀਆਂ, ਜਬਾੜਾ ਤੋੜਿਆ, ਬਾਹਾਂ ਤੋੜੀਆਂ, ਕੇਸ ਵੀ ਉਸ ਤੇ। ਔਰ ਉਹ ਅਸੀਂ ਜੇ ਉਹਨੂੰ ਲੈ ਕੇ ਵੀ ਗਏ ਆ ਪੀਜੀਆਈ ਚੋਂ, ਰੋਹਤਕ ਤੋਂ, ਤਾਂ ਹਾਈ ਕੋਰਟ ਦੇ ਥਰੂ ਲੈ ਕੇ ਗਏ ਆ ਪੀਜੀਆਈ ਚੰਡੀਗੜ੍ਹ। ਉਸ ਤੋਂ ਬਾਅਦ ਵੀ ਕਿ ਹਰਿਆਣਾ ਸਰਕਾਰ ਸਾਤੋਂ ਫੇਰ ਮੰਗਦੀ ਸੀ, ਫਿਰ ਸਾਨੂੰ ਹਾਈ ਕੋਰਟ 'ਚ ਜਾਣਾ ਪਿਆ। ਫੇਰ ਹਾਈ ਕੋਰਟ ਨੇ ਉਹਨੂੰ ਉਸ ਮੌਕੇ ਤੇ ਉੱਥੇ ਲਿਆ ਕੇ ਉਸ ਜਗ੍ਹਾ ਤੇ, ਫੇਰ ਵੀ ਉਹਦੀ ਇਨਕੁਆਇਰੀ ਹਜੇ ਨਹੀਂ ਹੋ ਰਹੀ। ਸਾਨੂੰ ਦੋਸ਼ੀ ਦਾ ਦੱਸ ਦਿਓ ਵੀ ਕਿ ਅਣਪਛਾਤੀ ਪੁਲਿਸ ਸੀ। ਔਰ ਦੂਜੀ ਗੱਲ, ਜਿਹੜੀ ਸਾਡੀ ਆ ਫੋਰਸ ਖੜੀ ਹੈ, ਇਹਨਾਂ ਤੇ ਵਰਦੀ ਪਾਈ ਹੋਈ ਹੈ। ਉੱਥੇ ਜਿਹੜੀ ਫੋਰਸ ਸੀਗੀ ਉਹਤੇ ਬਿਲਕੁਲ ਵਰਦੀ ਨਹੀਂ ਸੀਗੀ, ਸਿਵਲ ਕੱਪੜੇ ਸੀ, ਬੂਟ ਵੀ ਉਹਨਾਂ ਦੇ ਦੂਜੇ ਸੀਗੇ, ਪ੍ਰਾਈਵੇਟ ਬੂਟ ਸੀਗੇ, ਕੁਝ ਨਹੀਂ ਸੀ ਉਹਨਾਂ ਕੋਲੇ, ਜੇ ਕੱਲੀਆਂ ਉਹਨਾਂ ਨੇ ਜਾਕਟਾਂ ਪਾਈਆਂ ਹੋਈਆਂ ਸੀਗੀਆਂ। ਕਿਉਂਕਿ ਜਿਵੇਂ ਮੈਂ ਉੱਥੇ ਕੋਲੇ ਸੀਗਾ।
BJP ਦੇ ਗੁੰਡੇ ਸੀਗੇ। ਜਵਾਬ ਲੈ ਲਓ, ਸਵਾਲ ਨਾ ਕਰੀ ਜਾਓ।
ਔਰ
ਜਵਾਬ ਵੀ ਦਿਓ
ਜਵਾਬ ਲਓ, ਜਵਾਬ ਲੈ ਲਓ, ਜਵਾਬ ਲੈ ਲਓ, ਜਵਾਬ ਸਵਾਲ ਛੋਟਾ ਕਰ ਲਓ।
ਇੱਕ ਮਿੰਟ ਯਾਰ, ਦੂਜੀ ਗੱਲ ਨਹੀਂ, ਇੱਕ ਮਿੰਟ ਯਾਰ, ਦੂਜੀ ਗੱਲ ਇਹਦੇ ਚ ਪਤਾ ਕੀ ਸੀ ਕਿ ਸਾਡੀਆਂ ਟਰਾਲੀਆਂ ਕੋਲੇ ਹੀ 12 ਬੋਰ ਦੇ ਸਿੱਟੇ ਗਏ ਖੋਖੇ।
ਹਨਾ। ਬਾਰਡਰ ਸਾਡੇ ਕਿਸਾਨ ਸ਼ਹੀਦ ਕੀਤੇ ਦਾ ਜਵਾਬ ਲਓ, ਉਸ ਪਾਰਟੀ ਵਿੱਚ ਵੋਟਾਂ ਮੰਗਣ ਆਇਓ।
ਕਿਉਂ ਸਿੱਟੇ ਗਏ? ਕਿ 12 ਬੋਰ ਚਲਾਈ ਉਹਨਾਂ ਨੇ, ਵੀ ਜ਼ਿੰਮੇ ਇਹਨਾਂ ਦੇ ਤੂੰ ਇਹਦਾ ਜਵਾਬ ਦੇ ਦੇ ਵੈਸੇ ਇਸ ਗੱਲ ਦਾ।
ਜਿਵੇਂ ਜਿਹੜੀ ਫੋਰਸ।